ਸਿੱਖ ਵਿਚਾਰ ਸੰਮੇਲਨ ਪਟਿਆਲਾ ਵਿਖੇ ਸਿੰਘ ਸਾਹਿਬ gyani harpreet singh, ਸਾਬਕਾ ਜਥੇਦਾਰ ਸ੍ਰੀ akal takhat sahib ਦਾ ਸੰਬੋਧਨ। ਅਕਾਲੀ ਲੀਡਰਸ਼ਿਪ ਨੇ 2020 ਵਿੱਚ ਅਤੇ ਫਿਰ 2022 ਵਿੱਚ ਮੇਰੇ ਤੱਕ ਪਹੁੰਚ ਕੀਤੀ। ਮੈਂ ਕਿਹਾ ਕਿ ਜੇਕਰ ਸ੍ਰੀ akal takhat sahib ਸਾਹਮਣੇ ਪੇਸ਼ ਹੋਣਾ, ਉਹਦੇ ਤੇ ਆ ਕੇ ਆਓ, ਜਿਸ ਤੇ ਇਹ ਰਾਜ਼ੀ ਨਹੀਂ ਹੋਏ। ਅਸੀਂ ਪੰਥਕ ਰਾਜਨੀਤੀ ਦਾ ਨੁਕਸਾਨ ਕਰਨ ਲਈ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਸਗੋਂ ਬਚਾਉਣ ਲਈ ਹੁਕਮਨਾਮਾ ਜਾਰੀ ਕੀਤਾ ਸੀ। ਅਕਾਲੀ ਉਹ ਜੋ ਅਕਾਲ ਨੂੰ ਸਮਝਦੇ ਹੋਣ। ਇੱਕ ਧੜੇ ਨੇ ਬਦਲਾ ਲਊ ਭਾਵਨਾ ਤਹਿਤ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਅਕਾਲੀ ਦਲ ਦੇ ਇੱਕ ਧੜੇ ਨੇ ਜਥੇਦਾਰਾਂ ਵਿਰੁੱਧ ਬੋਲ ਕੇ ਗਲਤ ਪੀੜਤ ਪਾਈ। ਇਸ ਧੜੇ ਨੇ ਤਿਆਗ ਦੀ ਭਾਵਨਾ ਹੀ ਨਹੀਂ ਵਿਖਾਈ। ਇੱਕ ਧੜੇ ਦੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਅੱਜ ਕਾਫਲੇ ਬੰਨ੍ਹ ਕੇ ਤੁਰਾਂਗੇ ਤਾਂ ਪੰਥਕ ਸੰਸਥਾਵਾਂ ਨੂੰ ਬਚਾ ਸਕਾਂਗੇ। ਸਿੱਖ ਰਾਜਨੀਤੀ ਨੂੰ ਬਚਾਉਣ ਲਈ ਇੱਕ ਧੜੇ ਦੇ 10 ਬੰਦਿਆਂ ਨੂੰ ਘਰੇ ਬਿਠਾਉਣਾ ਪੈਣਾ। ਸਿੱਖ ਰਾਜਨੀਤੀ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਸਿੱਖ ਰਾਜਨੀਤੀ ਉਹ ਜੋ ਭਾਈ ਲਾਲੋ ਦੇ ਹੱਕ ਵਿੱਚ ਹੋਵੇ। ਸਿੱਖ ਵਿਚਾਰ ਸੰਮੇਲਨ ਪਟਿਆਲਾ ਵਿਖੇ ਸਿੰਘ ਸਾਹਿਬ gyani harpreet singh, ਸਾਬਕਾ ਜਥੇਦਾਰ ਸ੍ਰੀ akal takhat sahib ਦਾ ਸੰਬੋਧਨ। ਅਕਾਲੀ ਲੀਡਰਸ਼ਿਪ ਨੇ 2020 ਵਿੱਚ ਅਤੇ ਫਿਰ 2022 ਵਿੱਚ ਮੇਰੇ ਤੱਕ ਪਹੁੰਚ ਕੀਤੀ। ਮੈਂ ਕਿਹਾ ਕਿ ਜੇਕਰ ਸ੍ਰੀ akal takhat sahib ਸਾਹਮਣੇ ਪੇਸ਼ ਹੋਣਾ, ਉਹਦੇ ਤੇ ਆ ਕੇ ਆਓ, ਜਿਸ ਤੇ ਇਹ ਰਾਜ਼ੀ ਨਹੀਂ ਹੋਏ। ਅਸੀਂ ਪੰਥਕ ਰਾਜਨੀਤੀ ਦਾ ਨੁਕਸਾਨ ਕਰਨ ਲਈ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ, ਸਗੋਂ ਬਚਾਉਣ ਲਈ ਹੁਕਮਨਾਮਾ ਜਾਰੀ ਕੀਤਾ ਸੀ। ਅਕਾਲੀ ਉਹ ਜੋ ਅਕਾਲ ਨੂੰ ਸਮਝਦੇ ਹੋਣ। ਇੱਕ ਧੜੇ ਨੇ ਬਦਲਾ ਲਊ ਭਾਵਨਾ ਤਹਿਤ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਅਕਾਲੀ ਦਲ ਦੇ ਇੱਕ ਧੜੇ ਨੇ ਜਥੇਦਾਰਾਂ ਵਿਰੁੱਧ ਬੋਲ ਕੇ ਗਲਤ ਪੀੜਤ ਪਾਈ। ਇਸ ਧੜੇ ਨੇ ਤਿਆਗ ਦੀ ਭਾਵਨਾ ਹੀ ਨਹੀਂ ਵਿਖਾਈ। ਇੱਕ ਧੜੇ ਦੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਅੱਜ ਕਾਫਲੇ ਬੰਨ੍ਹ ਕੇ ਤੁਰਾਂਗੇ ਤਾਂ ਪੰਥਕ ਸੰਸਥਾਵਾਂ ਨੂੰ ਬਚਾ ਸਕਾਂਗੇ। ਸਿੱਖ ਰਾਜਨੀਤੀ ਨੂੰ ਬਚਾਉਣ ਲਈ ਇੱਕ ਧੜੇ ਦੇ 10 ਬੰਦਿਆਂ ਨੂੰ ਘਰੇ ਬਿਠਾਉਣਾ ਪੈਣਾ। ਸਿੱਖ ਰਾਜਨੀਤੀ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਸਿੱਖ ਰਾਜਨੀਤੀ ਉਹ ਜੋ ਭਾਈ ਲਾਲੋ ਦੇ ਹੱਕ ਵਿੱਚ ਹੋਵੇ।